ਸਸਕਲ ਦੋਸਤੋ ਮੈਂ ਖਦਾ ਰਸ ਲਈ ਤੁਹਾਤੋਂ ਸਾਰਿਆਂ ਤੋਂ ਮੈਂ ਆ ਮਾਫੀ ਮੰਗਦਾ ਅਕੀ ਮੈਂ ਪੱਲਾ ਤਾਂ ਤੇ ਅਦਿੱਤਮ ਸੰਸਕਾਰ ਤੇ ਆਦਿ ਹੈ। ਸਾਹ ਮੇਰੇ ਹੈਂ ਦੋ ਨੋ। ਮੈਂ ਕਿਉਂ ਨਾ ਕੋਲੇ ਨੂੰ। ਇਹ ਕੁਛ ਤਾਂ ਚਾਹੌਣਾ ਤੇ ਮੈਂ ਉੱਥੇ ਪੁੱਜ ਗਿਆ। ਦੋਸਤੋ ਮੈਂ ਜਦੋਂ ਕੋਈ ਨਸੀਬੀ ਲੋਕਾਂ ਤੇ ਸੀ ਸਰਹੱਦ ਉਹ ਸੂਲਿਡ ਨੇ ਨੰਬਰ ਤਾਂ ਲਗਾਇਆ ਸੀ ਕਿ ਮੈਂ ਐਂਗਜ਼ਾਈਟੀ ਦਾ ਮਰੀਜ਼ ਹਾਂ ਬੀਨੋ ਭਾਈ ਮੈਨੂੰ ਲੈ ਕੇ ਗਿਆ ਸੀ ਪੀਜੀਆਈ ਉੱਤੇ ਡਾਕਟਰ ਨੇ ਕਹਿੰਿਆ ਜੇ ਇਹ અમારી ਨਹੀਂ ਹੁੰਦੀ ਕਿ ਆਪਣਾ ਸੈਲਫ ਕੰਟਰੋਲ ਹੁੰਦਾ ਉਹ ਤੋਂ ਮੈਨੂੰ ਪਹਿਲੀ ਵਾਰ ਬੋਤਲ ਕਿਹਾ ਫਿਰ ਉੱਥੇ ਹੀ ਦੂਜਾ ਸੀਰੀਅਲ ਨਾਲ ਹੀ ਜਲਦਾ ਸੀਗਾ ਮਨ ਜਿੱਤੇ ਜਗਜੀਤ ਉਦੋਂ ਵੀ ਮੈਨੂੰ ਬੇਨੋਟ ਲੈ ਕੇ ਗਿਆ ਡਾਕਟਰ ਕੋਲ ਸ਼ੁਰੂਆਤ ਇਹਦੀ ਹੋਈ ਸੀ ਮੇਰੇ ਮਕੇ ਸਿਸਟਰ ਦਾ ਅਕਲਾ ਕੱਲਾ ਕੋਥੀ ਸੀਗਾ ਤੋਰੀ ਜਗਰਨਲ ਟ੍ਰਾਲੀ ਦਾ ਟਾਇਰ ਸਰਤੇ ਚੜਨ ਵਾਲ ਕੇ ਸੀ ਉਹਨਾਂ ਤੋਂ ਮੈਨੂੰ ਇਹ ਬੜੀ ਜਿੱਲ ਕੀਤੀ ਮੈਨੂੰ ਡਾਕਟਰ ਨੇ ਬਣਾ ਕੀਤਾ ਹੋਇਆ ਕਿ ਤੂੰ ਬਹੁਤ ਬਹੁਤ ਨਾਗਦੇ ਇਹੋ ਜਿਹੇ ਖਲਾਤ ਦੇ ਬਾਜਾ ਅਖਰ ਵੇ ਅਮਰ ਸਦ ਦੇ ਮੇਰੇ ਸੀਰਲ ਕਫੇ ਅਸੀ ਜਿਵਰਾ ਜਿਵਰਾ ਤੇ ਹੀ ਰੋਂ ਤੋੜਦਾ ਸੀ ਤੇ ਮੈਨੂੰ ਦਖੀਆਂ ਆਪ ਆ ਕੇ ਮਸਾ ਬਦੋੜ ਮਦੋਲ ਕੇ ਮੈਨੂੰ ਐਸਾ ਹਾਲਤੋਂ ਬਾਹਰ ਕੱਢਿਆ ਸੀਗਾ ਹੀ ਤੇ ਰੋ ਮੈਂ ਇਸ ਕਰਕੇ ਉੱਥੇ ਹਾਜ਼ਰ ਹੋ ਜਾ ਰੀਜੀ ਮੈਡਮ ਦੇ ਬ੍ਰਦਰ ਦੀ ਗੱਤ ਹੋਈ ਗੋਦਰ ਰੀਸ਼ੀ ਦੀ ਮੈਂ ਹੱਥ ਮੁਸਕੜਦੇ ਪਹੁੰਚਿਆ ਮੈਨੂੰ ਡਿਸੀਪਲਿਨ ਦੀ ਕਹਿੰਦੇ ਐਸੋ ਹੀ ਤੂੰ ਕਿਉਂ ਆ ਗਿਆ ਉੱਥੇ ਅਸੀਂ ਤੇ ਨੂੰ ਸਮਝਾਂਗੇ ਕਿ ਇਹਦਾ ਸੁਖਾਲਾ ਕੁੱਤੰਤ ਕਾਰ ਕਰ ਰਹੀ ਹੈ ਮੈਂ ਮੈਂ ਭਰੋੜੋ ਇਸ ਕਰਕੇ ਨਹੀਂ ਉੱਠਿਆ ਅੱਜ ਹੁਣ ਮੈਂ ਤਫਰੋਜ਼ ਵੱਲ ਛੋਟ ਸੀ ਮੈਂ ਦੋ ਦਿਨ ਪਹਿਲਾਂ ਕੋਦੀ ਸੀ ਅੱਜ ਮੇਰੇ ਕੋਲ अच्छे ਜਿਹੜੇ دوست ਨਾਲ ਮੈਂ ਬਚਪਨ ਤੋਂ ਹਸਤਾ ਖੇਡਦਾ ਰਿਹਾ ਵਾ ਇੱਕ ਤਰ੍ਹਾਂ ਨਾਲ ਮਾਮੇ ਦੇ ਪੁੱਤ ਹੀ ਨੇ ਨਾਟਕੇ ਜਮੇ ਬਲੇ ਉਹਦੀ ਕਰਾਣੀ ਚਲਾਣਾ ਕਰ ਗਈ ਸੀ ਅੱਜ ਉਹਦੇ ਫੁੱਲ ਚੂਣਨੇ ਸੀ ਮੇਰਾ ਬ੍ਰਦਰ ਮੈਨੂੰ ਕਹਿ ਗਿਆ ਨਾ ਵੀ ਤੋਹ ਜਾ ਜਾਏ ਇਹ ਜਾਣਾ ਹੋਇਆ ਸ਼ਾਖਸ਼ੂ ਨੂੰ ਚਲੇ ਜੀ ਤਾਂ ਫੁੱਲ ਚੁਗਦੇ ਦੇ ਕੇ ਤੈਨੂੰ ਫੇਰ ਪ੍ਰੋਬਲਮ ਹੋ ਮੈਂ ਕਰੇ ਬੈਠਾ ਹੀ ਤੇ ਮੈਂ ਕਿੰਨੇ ਲੋਕਾਂ ਦਾ ਗੁਨਾਹਗਰ ਹੈ ਮੈਂ ਨਹੀਂ ਹੁੰਦਾ ਵਰਗਤੇ ਕਦੇ ਵੀ ਮੈਂ ਅੱਜ ਮੇਰੇ ਦਿਲ ਤੇ ਬੱਸ ਸੌਤ ਜ਼ੋਰ ਕਰਕੇ ਇਹ ਗੱਲ ਸਾਰਿਆਂ ਦੇ ਸਾਹਮਣੇ ਹਾਲਾਂਕਿ ਕਲਾਕਰ ਲਗਉਂ ਕੋ ਉਹ ਰਹੇ ਹੁੰਦੇ ਨੇ ਨਾ ਗੱਲਾਂ ਨੂੰ ਮੈਂ ਨਹੀਂ ਲਗਉਂਦਾ ਨਹੀਂ ਮੈਂ ਐਂਗਜ਼ਾਇਟੀ ਦਾ ਮਰੀਜ਼ ਆ ਉਹ ਸਭ ਦੇ ਸਾਹਮਣੇ ਕਹਿਣਾ ਜਿਹਾ ਮੈਂ ਐਂਗਜ਼ਾਇਟੀ ਦਾ ਮਰੀਜ਼ ਆ ਮੈਂ ਇਸ ਕਰਕੇ ਆਪਣੇ ਸਗੇਆਂ ਦੇ ਆਪਣੇ ਵੀਰਾਂ ਦੇ ਆਪਣੀਆਂ ਭੈਣਾਂ ਦੇ ਭੈਣ ਸੰਸਕਾਰਾਂ ਤੇ ਮੈਂ ਨਹੀਂ ਆਉਂਦਾ ਕਿਉਂਕਿ ਸਾਰੇ ਹਾਲਾਤ ਹੋਰ ਖਰਾਬ ਹੋ ਜਾਂਦੀ ਹੈ ਮੇਰੇ ਗੁਰੂ ਤੇ ਹਰਪਾਲ ਟਵਾਣਾ ਜੀ ਉਹ ਚਲਣਾ ਕਰ ਗਿਆ ਜੀ ਮੈਂ ਉਹਨਾਂ ਦੇ ਕਰ ਗਿਆ ਕਈ ਦਿਨਾਂ ਬਾਅਦ ਉਹਨਾਂ ਦੇ ਬੱਚੇ ਤੋਂ ਆਏ ਹਨ ਦੀ ਮੈਸੇਜ ਮੇਰੀ ਵੱਡੀ ਭੈਣ ਨੀਨਾ ਰੋਣਾ ਇਸ ਤਰ੍ਹਾਂ ਰੋ ਰਹੀ ਮੈਨੂੰ ਦੇਖ ਕੇ ਨਾ ਰੋਣ ਨਿਕਲ ਗਿਆ ਫਿਰ ਮੈਨੂੰ ਫਿਰ ਉਹਨਾਂ ਦੀ ਉਹ ਉਹਨੇ ਮਨਪਾਲਟੀ ਉਹਨਾਂ ਦੀ ਕਰ ਲਈ ਉਹ ਮੈਨੂੰ ਉੱਡ ਰਿਹਾ ਉਹ ਮੈਨੂੰ ਗੱਡੀ ਚ ਭਾ ਗਿਆ ਹਸਪੀਟਲ ਲੈ ਕੇ ਹੀ ਉੱਥੇ ਟੀਕਾ ਲਾਇਆ ਸੁੱਤਾ ਰਿਹਾ ਫਿਰ ਇਹਦਾ ਇੱਕੋ ਹੀ ਇਲਾਜ ਹੈ ਵੀ ਸੌਂ ਜਾਓ ਤੁਸੀਂ ਉਹਨਾਂ ਹਾਲਤ ਤਵੇ ਬਾਹਰ ਨਿਕਲੋ ਨਿਓ ਬਹੁਤ ਵਾਰੀ ਹੋ ਚੁੱਕੇ ਮੇਰੇ ਨਾਲ ਪਰ ਮੈਂ ਕਦੇ ਜਾਗ ਜਾਰ ਨਹੀਂ ਕੀਤਾ ਮੇਰੇ ਨੇੜੇ ਦੇ ਜਿਹੜੇ ਕਰੀਬੀ ਦੋਸਤ ਨਹੀਂ ਜਾਣਦੇ ਨੇ ਸੋ ਮੈਂ ਤੁਹਾਨੂੰ ਸਭ ਤੋਂ ਮਾਫ਼ੀ ਮੈਂ ਦਾ ਮੈਂ ਇੱਕ ਦੋ ਵਾਰ ਹੀ ਇਹ ਮਾਜਰਾ ਦੇਖਿਆ ਜਦੋਂ ਬਤਾਈ ਕਿ ਹੋ ਰਹੀ ਦੀ ਉਹ ਲਾਜ਼ਮੀ ਉੱਤੇ ਮੇਰੇ ਦੋਸਤ ਯਾਰ ਮੇਰੇ ਡਾਇਰੈਕਟਰ ਮੇਰੇ ਰਾਈਟਰ ਮੇਰੇ ਓਹ ਉਹ ਜ਼ਰਦਾਰ ਰੋ ਰਹੀ ਦੀ ਉਹ ਅਨੰਨੀ ਹਾਲਤ ਦੇਖੀ ਮੈਂ ਉਸੇ ਵੇਲੇ ਇਹ ਆਉਤਾ ਫੋਨ ਬੰਦ ਕਰਦਾ ਕਿ ਮੈਂ ਨਹੀਂ ਦੇਖਣਾ ਮੈਂ ਦੇਖੂਗਾ ਦੇਖਾਂ ਕਿ ਹੋ ਸਕਦਾ ਇਹ ਸਾਈਟੀ ਬਹੁਤ ਜ਼ਬਰਦਸਤ ਥਾਂ ਹੈ ਕਰਦਿਆਂ ਨੂੰ ਯਾਦ ਉਸ ਤੇ ਨਾ ਜਾਂ ਸ਼ੂਟਿੰਗ ਤੇ ਇਹੋ ਜਿਹਾ ਮਾਹੌਲ ਬਣਾ ਕਰਨਾ ਨਹੀਂ ਸੀ ਚਾਹੁੰਦਾ ਮੈਂ ਕਿਵੇਂ ਕਰਕੇ ਮੈਂ ਦੁਨੀਆਂ ਤੋਂ ਮਾਫ਼ੀ ਮੈਂ ਮਾਫ਼ੀ ਭਰਦੇ ਮੈਨੂੰ ਮਾਫ਼ ਕਰ ਦਿਓ ਦੋਸਤੋ ਸਰਦਾਰ ਵੀਦੋ ਤੋਂ ਹੱਥ ਛੁੱਟ ਕੇ ਮੈਂ ਕੱਲਾ ਬੈਠਾ ਕਰ ਮੈਂ ਬਹੁਤ ਮਾਣ ਸਤਿਕਾਰ ਦਿਨੋਂ ਮੈਨੂੰ ਤੁਸੀਂ ਮੇਰੀਆਂ ਫਿਲਮਾਂ ਦੇਖ ਕੇ ਅੱਜ ਤੱਕ ਜੋ ਰਿਗਾਰਡ ਮੈਨੂੰ ਇੱਥੇ ਮਿਲਿਆ ਇਸ ਇਸ ਖੇਤ ਤੋਂ ਮੈਂ ਜਹ ਜੀ ਮੇਰਾ ਮਾਨ ਸਰਵਨ ਕਰਦੇ ਨੇ ਸਭ ਤੋਂ ਮਾਫੀ ਮੰਗਦਾ ਕਿਰਪਾ ਕਰਨ ਕਿ ਮੈਨੂੰ ਮਾਫ ਕਰ ਦੋ ਕਿ ਮੈਂ ਕੋਸ਼ਿਸ਼ ਕਰੂੰਗਾ ਕਿ ਭੋਗ ਵਾਲੇ ਦਿਨ ਭਲਾ ਸਾਹਿਬ ਦੇ ਘਰ ਉਹਨਾਂ ਦੇ ਪੁੱਤਰ ਉਹਨਾਂ ਦੇ ਕਰਦੇ ਮੈਂ ਬਰਾ ਅਨਸਾਰੇ ਨੂੰ ਤੋਂ ਮਾਫੀ ਮੰਗਾਂਗਾ ਉਹਨਾਂ ਦਾ ਧੋਖਾ ਸੰਜਿਆ ਕਰੂੰਗਾ ਪਰ ਮੈਂ ਨਹੀਂ ਚਾ ਸਕਿਆ ਉਹ ਸੀਦੀ ਨਾ ਮਾਫੀ ਮੰਗਦਾ ਸਾਰੇ ਪੱਤਰਕਾਰ ਭਾਈ ਸਾਰੇ ਤੋਂ ਵੀ ਕਿਸੇ ਨੇ خیر ਮੇਰੇ ਬਾਰੇ ਨਹੀਂ ਲਿਖਿਆ ਹਾਲੇ ਤੱਕ ਨਹੀਂ ਤਾਂ ਫਿਰ ਜੇ ਨਜ਼ਰ ਚਾਜੇ ਫਿਰ ਬਹੁਤ ਬੰਦੇ ਦਾ ਸੋਸ਼ਲ ਮੀਡੀਆ ਤੇ ਗੰਧੀਆਂ ਗਾਲਾਂ ਘਟਣ ਲਾਈ ਜਾਂਦੇ ਨੇ ਬਹੁਤ ਵਿੱਚ ਕਰਦੇ ਨੇ ਪਰ ਐਸਬਿਲਿ ਐਤ ਕਿਨੇ ਇਹ ਤੁਪ ਪਤਾ ਨਹੀਂ ਕਿ ਰੱਬ ਨੇ ਮੇਰੇ ਸਿਰ ਤੇ ਹੱਥ ਰੱਖ ਤਾ ਮੈਂ ਬਚਿਆ ਹੋਇਆ ਮੈਨੂੰ ਕਿਸੇ ਨੇ ਕਿਉਂ ਕੋਈ ਮਾੜਾ ਚੰਗਾ ਨਹੀਂ ਬੋਲਿਆ ਕਿਰਪਾ ਕਰਕੇ ਮੈਨੂੰ ਮਾਫ ਕਰ ਦੇ